ਕਿਸਾਨ ਔਰ ਮਜ਼ਦੂਰਾਂ ਦੀ ਪੰਜਾਬੀਆਂ ਦੀ ਕਿ ਹੁਣ ਜਿਹੜੀ ਤਿਕੜੀ ਤਿਹਾਰ ਜੇਲ ਰਿਟਰਨ ਤਿਕੜੀ ਰੋਜ਼ ਲੁੱਟਣ ਦੀਆਂ ਯੋਜਨਾਵਾਂ ਪੰਜਾਬ ਨੂੰ ਬਣਾ ਰਹੀ ਹੈ ਇਹ ਪੰਜਾਬ ਨੂੰ ਲੁੱਟਣ ਦੀਆਂ ਯੋਜਨਾਵਾਂ ਕਾਮਯਾਬ ਨਹੀਂ ਹੋਣ ਦੇਗੀ ਅੱਜ ਦੀ ਫਤਿਹ ਰੈਲੀ 'ਚ ਅਸੀਂ ਆਵਾਹਨ ਕੀਤਾ ਔਰ ਪੂਰੀ ਹਜੂਮ ਨੇ ਪੰਜਾਬ ਵੱਲੋਂ ਹੁਕਾਰਾ ਭਰਿਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਰਾਖਿਆਂ ਵੱਲੋਂ ਕੰਮ ਕਰੇਗੀ ਪੰਜਾਬ ਪੰਜਾਬੀयत ਪੰਜਾਬੀ ਭਾਈਚਾਰਾ ਔਰ ਇਸੇ ਭਾਰਤੀ ਜਨਤਾ ਪਾਰਟੀ ਵਚਨਬੱਧਤਾ ਨਾਲ ਖੜੀ ਹੈ ਲੇਕਿਨ ਇਹ ਜਿਹੜੇ ਲੋਕ ਅੱਜ ਇੱਥੇ ਪੰਜਾਬ ਦੇ ਅੰਦਰ ਨਿਰਨੇ ਲੈ ਰਹੇ ਨੇ ਦਫਤਰਾਂ ਦੇ ਅੰਦਰ ਆਰਡਰ ਜਾਰੀ ਕਰ ਰਹੇ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ ਚੁਣਿਆ ਤੁਹਾਨੂੰ ਇਹ ਲੋਕਾਂ ਨੇ ਲੇਕਿਨ ਉਹ ਲੋਕ ਆ ਕੇ ਜਿਹੜੇ ਤਿਹਾਰ ਜੇਲ ਤੋਂ ਆ ਕੇ ਪੰਜਾਬ ਦੇ ਦਫਤਰਾਂ 'ਚ ਬੈ ਗਏ ਨੇ ਅਫਸਰਾਂ ਕੋਲ ਬੈ ਗਏ ਨੇ ਔਰ ਪੰਜਾਬ ਨੂੰ ਚਲਾ ਰਹੇ ਆ ਪੰਜਾਬ ਨੂੰ ਬਰਦਾਸ਼ਤ ਨਹੀਂ ਕਰੇਗਾ ਜਿਸ ਵਿਅਕਤੀ ਨੂੰ ਨਿਆਇ ਲਈ ਕਹਿ ਰਿਹਾ ਕਿ ਪ੍ਰਾਈਮ ਮਿਨਿਸਟਰੀ ਅਰਵਿੰਦ ਕੇਜਰੀਵਾਲ ਐਜ਼ੀ ਚੀਫ ਮਿਨਿਸਟਰ ਹੀ ਇਜ਼ ਅ ਕਰਪਟ ਅਰਵਿੰਦ ਕੇਜਰੀਵਾਲ ਐਜ਼ੀ ਪ੍ਰੈਜ਼ੀਡੈਂਟ ਹੀ ਇਜ਼ ਅ ਕਰਪਟ ਉਹ ਕਹਿ ਰਿਹਾ ਕਿ ਤੁਸੀਂ ਮੁੱਖ ਮੰਤਰੀ ਦਫਤਰ ਨਹੀਂ ਜਾਣਾ ਦਿੱਲੀ ਦੇ ਲੇਕਿਨ ਉਹ ਬੰਦਾ ਪੰਜਾਬ ਦੇ ਅੰਦਰ ਅਫਸਰਾ ਦੀ ਮੀਟਿੰਗ ਕਰ ਰਿਹਾ ਉਹ ਬੰਦਾ ਜਿਹੜਾ ਤਿਹਾਰਾ ਜਿਲ੍ਹੇ ਤੋਂ ਧੋਖਾ ਜਿਹੜੀ ਜਾਲਸਾ ਦੀ ਜ਼ਮਾਨਤ ਤੇ ਹੈ ਉਹ ਪੰਜਾਬ ਦੇ ਅੰਦਰ ਲੋਰ ਲੋਰ ਆਰਡਰ ਨੂੰ ਖਰਾਬ ਕਰਨ ਦੀ ਘੋਸ਼ਣਾ ਕਰਦਾ ਔਰ ਮੁੱਖ ਮੰਤਰੀ ਥਲੇ ਤਾਲੀਆਂ ਮਾਰਦਾ ਉਹ ਕਹਿੰਦਾ ਅਸੀਂ ਪੰਜਾਬ ਚ ਸਾਮ ਦਾਮ ਦੰਡ ਭੇਤ ਲੁੱਟ ਕਸੂਟ ਇਸ ਤਰ੍ਹਾਂ ਦਾ ਪਾਸ਼ਨ ਜਿਸ ਤਰ੍ਹਾਂ ਗੱਬਰ ਸਿੰਘ ਪਾਸ਼ਨ ਕਰ ਰਿਹਾ ਇਹ ਜਿਹੜੇ ਦਿੱਲੀੋਂ ਆਏ ਗੱਬਰ ਸਿੰਘ ਨੇ ਉਹ ਪੰਜਾਬ ਨੂੰ ਡਰਾ ਰਹੇ ਨੇ ਲੇਕਿਨ ਉਸ ਤੋਂ ਵੱਡੀ ਗੱਲ ਹੈ ਕਿ ਉਹਨਾਂ ਗੱਬਰ ਸਿੰਘਾਂ ਨੂੰ ਸੁਣ ਕੌਣ ਰਿਹਾ ਹੈ ਪੰਜਾਬ ਦੇ ਮੰਤਰੀ ਉਸ ਗੱਬਰ ਸਿੰਘ ਦੇ ਭਾਸ਼ਣ ਤੇ ਤਾਲੀਆਂ ਮਾਰ ਰਹੇ ਅਸੀਂ ਚੋਣ ਆਯੋਗ ਨੂੰ ਸ਼ਿਕਾਇਤ ਕੀਤੀ ਹੈ ਕਿ ਜਿਹੜੋ ਜਿਹੜੇ ਬਾਹਰੋਂ ਹੈ ਗੱਬਰ ਸਿੰਘ ਅਲੀ ਬਾਬਾ 40 ਚੋਰ ਆ ਕੇ ਬਹਿ ਗਏ ਪੰਜਾਬ ਨੂੰ ਲੁੱਟਣ ਵਾਸਤੇ ਇਹਨਾਂ ਤੋਂ ਪੰਜਾਬ ਬਚਾਓ ਔਰ ਇਹਨਾਂ ਤੇ ਕਠੋਰ ਕਾਰਵਾਈ ਕੀਤੀ ਸਰ ਇਹ ਜਿਹੜਾ ਹੁਣ ਜਿਹੜਾ 2027 ਵਾਲਾ ਹੈ ਜਿਸ ਤਰ੍ਹਾਂ ਦਿੱਲੀ ਜਿੱਤ ਲਈ ਤੇ ਉਸ ਤੋਂ ਬਾਅਦ ਲੱਗਦਾ ਹੈ ਕਿ 2027 'ਚ ਵੀ ਇਹਨਾਂ ਨੂੰ ਪੰਜਾਬ ਤੋਂ ਵੀ ਆਊਟ ਕਰ ਪੰਜਾਬ ਦੀ ਜਨਤਾ ਮੰਨ ਬਣਾ ਚੁੱਕੀ ਹੈ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ ਪੰਚਾਇਤਾਂ ਨੇ ਰੈਜ਼ੋਲੂਸ਼ਨ ਬਾਸ ਕੀਤੇ ਪਿੰਡਾਂ ਦੇ ਬਾਰ ਬੋਰਡ ਲੱਗੇ ਨੇ ਕਿ ਕੋਈ ਆਮ ਆਦਮੀ ਪਾਰਟੀ ਦਾ ਮੰਤਰੀ ਵਿਧਾਇਕ ਮੁੱਖ ਮੰਤਰੀ ਪਿੰਡ 'ਚ ਨਾ ਆਵੇ ਕਿਉਂਕਿ ਇਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਬੁਲਾ ਕੇ ਥਾਣੇ 'ਚ ਡਰਾਇਆ ਪਟਵਾਰੀ ਭੇਜ ਕੇ ਭੇਇ ਦਾ ਵਾਤਾਵਰਨ ਪੈਦਾ ਕੀਤਾ ਗੈਂਗਸਟਰ ਨੇ ਇਹਨਾਂ ਨੇ ਨਾਲ ਖੜੇ ਕਰ ਲਏ ਨੇ ਤੇ ਜਨਤਾ ਨੇ ਤੇ ਬੋਰਡ ਲਾਤਾ ਕਿ ਵੜੋ ਨਾ ਪਿੰਡਾਂ 'ਚ ਇਹ ਲੋਕੀ ਕਹਿ ਰਹੇ ਨੇ ਬਾਏ ਬਾਏ ਭਗਵੰਤ ਮਾਨ ਨਹੀਂ ਚਾਹੀਦਾ ਭਗਵੰਤ ਮਾਨ ਔਰ ਪੰਜਾਬ ਦੀ ਆਵਾਜ਼ ਹੈ ਪੰਜਾਬ ਦੀ ਆਵਾਜ਼ ਹੈ ਨਹੀਂ ਚਾਹੀਦੀ ਆਪਦਾ ਨਹੀਂ ਚਾਹੀਦੀ ਕਾਪਦਾ ਪੰਜਾਬ ਮੰਗੇ ਭਾਜਪਾ ਸਰ ਇੱਕ ਸਰ ਇੱਕ ਕੁਸ਼ਨ ਇਹ ਬਤਾਈਏਗਾ ਸਰ ਸਰ ਮੈਡਮ ਬੁੱਧ ਲੈਵਲ ਤੇ ਜ਼ਿਲ੍ਹਾ ਲੈਵਲ ਤੇ ਔਰ ਇਹ ਸਰਕਾਰ ਨੂੰ ਆਪਣੀ ਪਾਲਿਸੀ ਵਾਪਸ ਲੈਣੀ ਪਈ ਉਹਦੀ ਖੁਸ਼ੀ ਦੇ ਵਿੱਚ